ਨਾ ਸ਼ੁਕਰੇ ਹਾਂ ਆਪਾਂ, ਕਿਉਂਕਿ ਆਪਣੇ ਅੰਦਰ ਭੁੱਖ ਹੈ, ਆਹ ਨਹੀਂ ਮਿਲਿਆ, ਆਹ ਦਾਤ ਮਿਲ ਗਈ, ਆਹ ਨਹੀਂ ਮਿਲਿਆ। ਇੱਕ ਚੀਜ਼ ਛੱਡਦੇ ਹਾਂ, ਦੂਸਰੀ ਦੀ ਤ੍ਰਿਸ਼ਨਾ ਵੱਧ ਜਾਂਦੀ ਹੈ। ਤੇ ਪਾਤਸ਼ਾਹ ਆਖਦੇ ਨੇ, ਤ੍ਰਿਸ਼ਨਾ ਵਿਰਲੇ ਹੀ ਕੀ ਬੁੱਝੀ ਹੈ। ਜਿਨ੍ਹਾਂ ਨੇ ਕਰੋੜਾਂ ਜੋੜ ਲਏ, ਸਾਂਭ ਲਏ, ਉਹਨਾਂ ਦੀ ਕਿਹੜਾ ਤ੍ਰਿਸ਼ਨਾ ਮੁੱਕ ਗਈ? ਜਿਨ੍ਹਾਂ ਕੋਲ ਹੈ ਨਹੀਂ, ਉਹਨਾਂ ਦੀ ਵੀ ਤ੍ਰਿਸ਼ਨਾ ਇਹ ਵੱਧਦੀ ਰਹਿੰਦੀ ਹੈ। ਤੇ ਆਪਾਂ ਤਾਂ ਇੰਨਾ ਹੀ ਜੇ ਸ਼ੁਕਰ ਕਰੀਏ ਗੁਰੂ ਪਾਤਸ਼ਾਹ ਦਾ ਵੀ ਆਪਾਂ ਨੂੰ ਮਨੁੱਖਾ ਸਰੀਰ ਦਿੱਤਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਕਿਉਂਕਿ ਮਨੁੱਖਾ ਜੂਨੀ ਜਿਹੜੀ ਹੈ ਕਰਮ ਜੂਨੀ ਹੈ, ਕਰਮ ਜੂਨੀ ਕਰਮ ਕਰ ਸਕਦੀ ਹੈ। ਪਸ਼ੂ ਭੋਗ ਜੂਨੀ ਹੈ, ਭੋਗਣ ਵਾਸਤੇ ਆਇਆ, ਭੋਗ ਕੇ ਮਰ ਜਾਣਾ। ਆਪਾਂ ਕਰਮ ਕਰ ਸਕਦੇ ਹਾਂ। ਕਰਮ ਕਿਵੇਂ ਕਰਨਾ? ਉਦਮ ਕਰੇਂਦਿਆਂ ਜੀਉ ਤੂੰ, ਕਮਾਵੰਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਉਦਮ ਕਰਨਾ ਪੈਣਾ, ਤੇ ਜਿਹਨੇ ਉਦਮ ਹੀ ਨਹੀਂ ਕਰਨਾ, ਕੋਸ਼ਿਸ਼ ਹੀ ਨਹੀਂ ਕਰਨੀ, ਤੇ ਗੁਰੂ ਵੀ ਕੀ ਕਰੇ? ਗੁਰੂ ਨੇ ਮਨੁੱਖਾ ਦੇਹ ਦਿੱਤੀ, ਹੱਥ ਦਿੱਤੇ, ਚੱਲਣ ਵਾਸਤੇ ਪੈਰ ਦਿੱਤੇ ਨੇ, ਤੇ ਫਿਰ ਵੀ ਆਖੇ ਵੀ ਗੁਰੂ ਨੇ ਦਿੱਤਾ ਕੁਝ ਨਹੀਂ। ਉਹਨੇ ਦਿਮਾਗ ਦਿੱਤਾ ਹੈ, ਸੋਚ ਦਿੱਤੀ ਹੈ, ਸੋਚ ਕਰ ਤੂੰ। ਜੇ ਕੁਝ ਵੀ ਨਾ ਦਿੰਦਾ ਫਿਰ ਉਹਦਾ ਕੀ ਵਿਗਾੜ ਲੈਣਾ ਸੀ? ਉਹ ਤਾਂ ਕੀ ਵਿਗਾੜ ਲੈਣਾ ਸੀ? ਆਪ ਤੋਂ ਮਾੜੇ ਵੱਲ ਦੇਖ ਕੇ ਉਹਦਾ ਸ਼ੁਕਰ ਕਰੀਏ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਆਪ ਤੋਂ ਮਾੜੇ ਵੱਲ। ਇਹ ਵੀ ਦਿਨ ਕੱਟ ਰਿਹਾ ਸਾਡੇ ਤੇ ਬਖਸ਼ਿਸ਼ਾਂ ਨੇ, ਅਸੀਂ ਫਿਰ ਸ਼ੁਕਰ ਨਹੀਂ ਕਰਦੇ ਉਹਦਾ, ਗੁਰੂ ਦਾ ਨਾ ਸ਼ੁਕਰੇ ਹੋ ਜਾਂਦੇ। ਬਾਣੀ ਪੜਾਂਗੇ, ਕਰਮ ਬਣ ਜਾਂਦੇ ਨੇ ਕਰਮ, ਕਿਉਂਕਿ ਮਨੁੱਖਾ ਜੂਨੀ ਹੈ, ਕਰਮ ਕਰ ਸਕਦਾ। ਜੋ ਬੀਜੇਗਾ ਉਹ ਵੱਢੇਗਾ। ਜੇ ਫੁੱਲ ਬੀਜੇ ਨੇ ਤੇ ਫੁੱਲ ਤੋੜਾਂਗੇ, ਜੇ ਕੰਡੇ ਬੀਜੇ ਨੇ ਕੰਡੇ ਚੁਗਣੇ ਪੈਣੇ ਨੇ। ਇਸੇ ਲਈ ਆਖਦੇ ਨੇ ਨਾ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਕਹਿੰਦਾ ਮਨ ਵਿੱਚ ਕਿਸੇ ਦਾ ਵੀ ਮਾੜਾ ਨਾ ਚਿਤਵੋ, ਮਾੜਾ ਤੁਹਾਨੂੰ ਦੁੱਖ ਪੋ ਨਹੀਂ ਸਕਦਾ। ਪਰ ਅਸੀਂ ਇਸ ਸੰਸਾਰ ਦੀ ਦੌੜ ਵਿੱਚ ਸ਼ਾਮਲ ਹੋ ਜਾਂਦੇ ਹਾਂ।
ਤੇ ਜਦੋਂ ਭੀੜ ਵਿੱਚ ਦੀ ਲੰਘਣਾ ਪੈਂਦਾ, ਭੀੜ ਚੋਂ ਲੰਘਣ ਵਾਸਤੇ ਫਿਰ ਆਸੇ-ਪਾਸੇ ਕੂਹਣੀਆਂ ਤਾਂ ਵੱਜਦੀਆਂ ਹੀ ਨੇ ਨਾ, ਅਗਾਂਹ ਲੰਘਣਾ। ਪਰ ਨਹੀਂ, ਸੋਚ ਵਿੱਚ ਫਰਕ ਹੈ। ਅਗਾਂਹ ਲੰਘਣਾ ਕਿਵੇਂ? ਗੁਰੂ ਦੇ ਆਸਰੇ ਨਾਲ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਜਿੰਨੀਆਂ ਗੁਰੂ ਬਖਸ਼ਿਸ਼ਾਂ ਕਰੇ ਓਨਾ ਉਹਦਾ ਸ਼ੁਕਰਾਨਾ ਵੀ ਕਰੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਜਿਵੇਂ ਮਹਾਂਪੁਰਸ਼ ਆਖਦੇ ਨੇ ਨਾ, ਜਿੱਡਾ ਵੱਡਾ ਕੋਠਾ ਓਨੇ ਪਰਨਾਲੇ ਵੱਧ ਚਾਹੀਦੇ ਨੇ, ਤਾਂ ਫਿਰ ਵਿੱਚ ਹੀ ਪੈ ਜਾਂਦਾ। ਖੜੇ ਪਾਣੀ ਵਿੱਚ ਤਾਂ ਕੀੜੇ ਪੈ ਜਾਂਦੇ ਨੇ, ਜਿੰਨਾ ਕੱਢੀ ਜਾਵਾਂਗੇ ਓਨਾ ਸਵੱਛ ਪਾਣੀ, ਸਾਫ਼ ਪਾਣੀ ਆਵੇਗਾ। ਦਾਨ ਪੁੰਨ ਕਰਾਂਗੇ, ਪਰ ਇਹ ਸੋਝੀ ਕਿੱਥੋਂ ਮਿਲਣੀ? ਗੁਰੂ ਕੋਲੋਂ। ਤੇ ਅਸੀਂ ਤਾਂ ਗੁਰੂ ਦਾ ਕਹਿਣਾ ਹੀ ਨਹੀਂ ਮੰਨਣਾ। ਜੋ ਗੁਰੂ ਕਹਿੰਦਾ ਉਹ ਸਾਨੂੰ ਪ੍ਰਵਾਨ ਨਹੀਂ। ਅਸੀਂ ਮੱਥਾ ਟੇਕਦੇ ਹਾਂ। ਗੁਰੂ ਕਹਿੰਦਾ ਅੰਮ੍ਰਿਤ ਵੇਲੇ ਉੱਠੋ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਸੁਣਦੇ ਹਾਂ, ਪੜ੍ਹਦੇ ਹਾਂ, ਗੁਰਦੁਆਰਿਓਂ ਭਾਈ ਬੋਲਦਾ, ਪਰ ਅਸੀਂ ਨਹੀਂ ਉੱਠਣਾ। ਉਹ ਕਹਿੰਦਾ ਬਾਣੀ ਪੜ੍ਹੋ ਅੰਮ੍ਰਿਤ ਵੇਲੇ ਉੱਠ ਕੇ, ਅਸੀਂ ਤਾਂ ਆਪਣੀ ਵੀ ਬਾਣੀ ਨਹੀਂ ਪੜ੍ਹਨੀ, ਆਪਦੀ ਜੋਗੀ ਪੜ੍ਹ ਕੇ ਹੀ ਅਰਦਾਸ ਕਰ ਲਈਏ। ਕਿਉਂ? ਗੁਰੂ ਨੇ ਸਾਡੇ ਤੇ ਬਖਸ਼ਿਸ਼ ਕੀਤੀ, ਇਸ ਕਰਕੇ ਨਹੀਂ ਕਰਨੀ। ਜੇ ਕਿਤੇ ਗਰੀਬੀ ਹੋਵੇ ਫਿਰ ਉਹ ਪ੍ਰਭੂ ਚੇਤੇ ਰਹਿੰਦਾ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਜਦੋਂ ਵਲ ਕੱਢਦਾ ਫਿਰ ਆਪਾਂ ਆਖਦੇ ਹਾਂ ਪਤਾ ਨਹੀਂ ਕਿਹੜੇ ਕਰਮਾਂ ਦੀ ਸਜ਼ਾ ਹੈ। ਉਹ ਤੋੜਦਾ ਨਹੀਂ, ਜਿਵੇਂ ਘੁਮਿਆਰ ਘੜਾ ਬਣਾਉਂਦਾ, ਮਿੱਟੀ ਦਾ ਘੜਾ ਹੁੰਦਾ ਹੈ ਤੇ ਲੱਕੜ ਦੇ ਹਥੌੜੇ ਦੀ ਵਰਤੋਂ ਕਰਦਾ। ਆਪਣੇ ਵਰਗਾ ਗਿਆਨ ਮਤ ਦੇਖ ਕੇ ਆਖਦਾ ਇਹਨੇ ਤੋੜ ਦੇਣਾ। ਨਹੀਂ, ਉਹ ਤੋੜਦਾ ਨਹੀਂ, ਉਹ ਉਹਦੇ ਵਲ ਕੱਢ ਕੇ ਉਹਨੂੰ ਸਾਫ਼ ਕਰ ਰਿਹਾ ਹੁੰਦਾ, ਪਰ ਅੰਦਰ ਉਹਦਾ ਹੱਥ ਹੁੰਦਾ, ਹੱਥ। ਇਵੇਂ ਜਿਵੇਂ ਆਪਣੇ ਕਰਮਾਂ ਦਾ ਫਲ ਮਿਲਦਾ ਜਦੋਂ ਨਾ ਉਹ ਵਲ ਕੱਢ ਰਿਹਾ, ਆਪਣੇ ਵਲ ਕੱਢ ਰਿਹਾ ਹੁੰਦਾ ਪ੍ਰਭੂ ਪਰਮੇਸ਼ਰ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਪਰ ਸੋਝੀ ਆ ਜਾਵੇ, ਸੋਝੀ ਲੈਣੀ ਔਖੀ ਹੈ। ਸੇਠ ਦਾ ਪੁੱਤਰ ਹੈ, ਦੋਨੋਂ ਹੀ ਦੁਕਾਨਦਾਰੀ ਕਰਦੇ ਨੇ, ਧਨ ਦੌਲਤ ਜਾਇਦਾਦ ਦੀ ਕੋਈ ਕਮੀ ਨਹੀਂ। ਹੌਲੀ ਹੌਲੀ ਉਮਰ ਦੇ ਹਿਸਾਬ ਨਾਲ ਸੇਠ ਬੁਢਾਪੇ ਵੱਲ ਨੂੰ ਜਾ ਰਿਹਾ ਤੇ ਪੁੱਤਰ ਨੂੰ ਕੋਲ ਬੁਲਾਇਆ। ਕੋਲ ਬੁਲਾ ਕੇ ਆਖਣ ਲੱਗਾ, ਪੁੱਤਰ ਤੂੰ ਦੁਕਾਨਦਾਰੀ ਵਿੱਚ ਮੇਰਾ ਸਾਥ ਦਿੱਤਾ, ਪਰ ਮੇਰੇ ਮਨ ਵਿੱਚ ਨਾ ਕੁਝ ਗੱਲਾਂ ਨੇ ਜੋ ਤੇਰੇ ਕੰਮ ਆਉਣਗੀਆਂ ਇਸ ਦੁਨੀਆਦਾਰੀ ਦੇ ਵਿੱਚ, ਉਹ ਮੈਂ ਤੈਨੂੰ ਦੱਸਣੀਆਂ, ਸਮਝ ਲਈਂ ਉਹਨਾਂ ਨੂੰ। ਇਹ ਜੁਗਤੀ ਸਮਝ ਲਈਂ, ਇਹ ਤੇਰੇ ਕੰਮ ਆਉਣਗੀਆਂ। ਕੋਲ ਬੈਠਾ ਪੁੱਤਰ ਤੇ ਸੇਠ ਦੱਸ ਰਿਹਾ, ਕੀ ਆਖਣ ਲੱਗਾ, ਪੁੱਤਰ ਇੱਕ ਤਾਂ ਹਨੇਰੇ ਹਨੇਰੇ ਛਾਵੇਂ ਦੁਕਾਨ ਤੇ ਜਾਣਾ, ਇਹ ਯਾਦ ਰੱਖੀਂ, ਛਾਵੇਂ ਛਾਵੇਂ ਤੁਰਨਾ ਹੈ, ਧੁੱਪੇ ਨਹੀਂ ਜਾਣਾ, ਤੇ ਮਿੱਠਾ ਭੋਜਨ ਛਕਣਾ, ਮਿੱਠਾ ਭੋਜਨ। ਉਸ ਤੋਂ ਬਾਅਦ ਆਖਣ ਲੱਗਾ, ਕਿਸੇ ਨੂੰ ਦੇ ਕੇ ਨਾ ਮੰਗਣਾ ਨਹੀਂ। ਤੇ ਫਿਰ ਆਖਣ ਲੱਗਾ, ਜਦੋਂ ਚੌਥਾ ਪਹਿਰ ਆ ਜਾਵੇ ਨਾ, ਉਦੋਂ ਮਸੀਤ ਪੁੱਟਣੀ ਹੈ। ਇਹ ਗੱਲਾਂ ਹਜੇ ਦੱਸ ਹੀ ਰਿਹਾ ਸੀ, ਕਿਉਂਕਿ ਜੁਗਤੀਆਂ ਨੇ ਉਹਦੇ ਜੀਵਨ ਦੀਆਂ ਜੋ ਬੱਚੇ ਨੂੰ ਸਮਝਾ ਰਿਹਾ ਸੀ ਵੀ ਉਹ ਕਿਉਂ ਤੁਰਨਾ ਛਾਵੇਂ, ਉਹ ਹਜੇ ਦੱਸਿਆ ਹੀ ਨਹੀਂ। ਇੰਨਾ ਹੀ ਕਹਿ ਕੇ ਵੀ ਚੌਥੇ ਪਹਿਰ ਮਸੀਤ ਪੁੱਟਣੀ ਜਦੋਂ ਆਖਿਆ ਤੇ ਨਾਲ ਹੀ ਸਵਾਸ ਪੂਰੇ ਹੋ ਗਏ। ਹੁਣ ਉਹਨੇ ਗੱਲਾਂ ਤਾਂ ਦੱਸ ਦਿੱਤੀਆਂ, ਪਰ ਇਹਦਾ ਮਕਸਦ ਕੀ ਸੀ ਉਹ ਨਹੀਂ ਸਮਝਾ ਸਕਿਆ ਤੇ ਰੱਬ ਨੂੰ ਪਿਆਰਾ ਹੋ ਗਿਆ। ਜਿੰਨਾ ਸਮਾਂ ਲਿਖਿਆ, ਟਾਈਮ ਲਿਖਿਆ, ਓਨੇ 'ਚ ਉਹਦੇ ਸਵਾਸ ਪੂਰੇ ਹੋ ਗਏ। ਹੁਣ ਇਹ ਬੱਚਾ ਜਵਾਨ ਸੀ, ਇਹਨੇ ਆਪਣੇ ਹਿਸਾਬ ਨਾਲ ਉਹਨਾਂ ਨੂੰ ਢਾਲਣਾ ਕੀਤਾ ਵੀ ਬਾਪ ਨੇ ਆਖਿਆ ਸੀ ਵੀ ਛਾਵੇਂ ਤੁਰਨਾ ਹੈ, ਛਾਵੇਂ। ਧਨ ਦੌਲਤ ਜਾਇਦਾਦ ਦੀ ਕੋਈ ਕਮੀ ਨਹੀਂ ਸੀ। ਇਹਨੇ ਕੀ ਕੀਤਾ, ਜਿੱਧਰ ਜਾਇਆ ਕਰੇ ਪਹਿਲਾਂ ਹੀ ਕਹਿ ਦਿਆ ਕਰੇ ਵੀ ਸ਼ਮਿਆਨੇ ਲਾ ਦਿਓ, ਛਾਂ ਕਰ ਦਿਓ ਵੀ ਮੈਂ ਇੱਥੋਂ ਲੰਘਣਾ। ਉਵੇਂ ਸ਼ਮਿਆਨੇ ਲੱਗ ਜਿਆ ਕਰਨ, ਜਿੱਧਰ ਜਾਇਆ ਕਰੇ ਛਾਵੇਂ ਛਾਵੇਂ ਜਾਵੇ। ਹੁਣ ਖਰਚ ਤਾਂ ਹੁੰਦਾ ਹੀ ਹੈ ਨਾ, ਉਸ ਪਾਸੇ ਖਰਚ ਕਰੀ ਜਾਂਦਾ। ਫਿਰ ਦੂਸਰੀ ਗੱਲ ਆਖੀ ਸੀ ਵੀ ਮਿੱਠਾ ਭੋਜਨ ਛਕਣਾ, ਇਹਨੇ ਮਿੱਠਾ ਹੀ ਖਾਣਾ ਸ਼ੁਰੂ ਕਰ ਦਿੱਤਾ ਭੋਜਨ, ਜਿੱਧਰ ਜਾਂਦਾ ਮਿੱਠਾ ਹੀ ਖਾਂਦਾ ਹੈ। ਤੀਸਰਾ ਉਹਨੇ ਆਖਿਆ ਸੀ ਵੀ ਦੇ ਕੇ ਮੰਗਣਾ ਨਹੀਂ, ਜਿਹੜਾ ਕੋਈ ਮੰਗਣ ਆਉਂਦਾ ਉਹਨੂੰ ਦੇ ਦਿੰਦਾ ਹੈ। ਤੇ ਇੱਥੇ ਆਪਾਂ ਦੇਖਦੇ ਹਾਂ ਜਿਹਨੂੰ ਦੇ ਦਿੰਦੇ ਹਾਂ ਉਹ ਦੇਣ ਕਿਹੜਾ ਆਉਂਦਾ ਮੁੜ ਕੇ।
ਉਹ ਮੁੜ ਕੇ ਕੋਈ ਆਉਂਦਾ ਹੀ ਨਹੀਂ ਦੇਣ ਵਾਸਤੇ। ਇੱਧਰ ਹੌਲੀ ਹੌਲੀ ਗਰੀਬੀ ਆਉਣੀ ਸ਼ੁਰੂ ਹੋ ਗਈ। ਹੁਣ ਛਾਵੇਂ ਤੁਰਦਾ, ਸ਼ਮਿਆਨੇ ਲਾ ਲੈਂਦਾ, ਮਿੱਠਾ ਭੋਜਨ ਖਾਂਦਾ, ਤੇ ਜਿਨ੍ਹਾਂ ਨੂੰ ਕਰਜ਼ਾ ਦੇ ਦਿੱਤਾ ਉਹ ਮੋੜਨ ਨਹੀਂ ਆਉਂਦੇ। ਇਹਦੇ ਗਰੀਬੀ ਆ ਗਈ, ਮਾਇਆ ਦੇ ਤਾਂ ਖੂਹ ਵੀ ਮੁੱਕ ਜਾਂਦੇ ਨੇ। ਜਿਹਨੇ ਐਸ਼ੋ ਆਰਾਮ ਕਰਨਾ ਉਹਨੂੰ ਤਾਂ ਇੱਕ ਦਿਨ ਹੀ ਬੜਾ। ਹੁਣ ਗਰੀਬੀ ਆ ਗਈ, ਇੱਥੋਂ ਤੱਕ ਕਿ ਰੋਟੀ ਤੋਂ ਵੀ ਆਤਰ ਹੋਣ ਲੱਗ ਗਿਆ। ਹੁਣ ਚੌਥੀ ਗੱਲ ਯਾਦ ਆਈ ਵੀ ਉਹਨੇ ਆਖਿਆ ਸੀ ਵੀ ਚੌਥੇ ਪਹਿਰ ਮਸੀਤ ਕੁੱਟਣੀ ਹੈ। ਇਹਨੇ ਸੱਬਲ ਚੁੱਕੀ ਤੇ ਜਾ ਵੜਿਆ ਚੌਥੇ ਪਹਿਰ ਮਸੀਤ 'ਚ। ਜਾ ਕੇ ਲੱਗਾ ਜਦੋਂ ਤੋੜਨ, ਉਹਨਾਂ ਨੇ ਫੜਿਆ, ਸਮਝਾਇਆ ਵੀ ਇਹ ਕੀ ਤੂੰ ਕਰ ਰਿਹਾ? ਕਹਿੰਦਾ ਮੇਰੇ ਬਾਪ ਨੇ ਆਖਿਆ ਸੀ। ਉਹ ਆਖਣ ਲੱਗੇ ਉਹਨੇ ਕੀ ਆਖਿਆ ਸੀ, ਸਮਝ ਲੈਣਾ ਸੀ, ਤੂੰ ਤਾਂ ਮਸੀਤ ਤੋੜਨ ਵਾਸਤੇ ਆ ਗਿਆ। ਦੋ ਵਾਰ ਸਮਝਾਇਆ, ਤਿੰਨ ਵਾਰ ਸਮਝਾਇਆ, ਨਹੀਂ ਸਮਝਿਆ। ਉਹਨਾਂ ਨੇ ਫੜ ਕੇ ਇਹਦੀ ਸੇਵਾ ਕੀਤੀ, ਕੁੱਟਿਆ। ਇੱਕ ਗਰੀਬੀ ਹੈ, ਉੱਤੋਂ ਕੁੱਟ ਦਿੱਤਾ, ਵਿਚਾਰਾ ਪਿਆ ਹੈ ਮੰਜੇ ਤੇ, ਆਤਰ ਹੋਇਆ, ਸੱਟਾਂ ਲੱਗ ਗਈਆਂ। ਸਮਾਂ ਲੰਘਦਾ ਗਿਆ ਤੇ ਇੱਕ ਦਿਨ ਚਾਣਚੱਕ ਸੇਠ ਦਾ ਕੋਈ ਮਿੱਤਰ ਆਇਆ ਬਾਹਰੋਂ, ਪੁੱਛਦਾ ਪੁਛਾਉਂਦਾ ਵੀ ਇੱਥੇ ਫਲਾਨਾ ਸੇਠ ਸੀ, ਉਹ ਕਿੱਥੇ ਹੈ? ਉਹ ਆਖਣ ਲੱਗੇ ਜੀ ਉਹ ਤਾਂ ਰੱਬ ਨੂੰ ਪਿਆਰਾ ਹੋ ਗਿਆ, ਉਹਦਾ ਪੁੱਤਰ ਹੈ, ਪਰ ਬੜੇ ਮਾੜੇ ਦਿਨ ਆ ਗਏ, ਗਰੀਬੀ ਆ ਗਈ ਵਿਚਾਰੇ ਤੇ। ਉਹ ਸੇਠ ਦਾ ਮਿੱਤਰ ਆਖਣ ਲੱਗਾ ਇਉਂ ਹੋ ਨਹੀਂ ਸਕਦਾ, ਉਹਦੇ ਕੋਲੇ ਇੰਨੀ ਧਨ ਦੌਲਤ ਸੀ, ਭਾਵੇਂ ਤਿੰਨ ਪੁਸ਼ਤਾਂ ਬੈਠ ਕੇ ਖਾਂਦਾ, ਇਉਂ ਨਹੀਂ ਹੋ ਸਕਦਾ, ਕੋਈ ਨਾ ਕੋਈ ਗੱਲ ਜ਼ਰੂਰ ਹੈ। ਪੁੱਛਦਾ ਪੁਛਾਉਂਦਾ ਘਰ ਆਇਆ, ਇਹ ਮੰਜੇ ਤੇ ਪਿਆ, ਇਹਦਾ ਪੁੱਤਰ ਕੋਲ ਬੈਠਿਆ, ਪੁੱਛਿਆ, ਆਖਣ ਲੱਗਾ ਕੀ ਗੱਲ ਹੋਈ ਹੈ, ਇਸ ਤਰ੍ਹਾਂ ਕਿਉਂ ਹੋਇਆ? ਆਖਣ ਲੱਗਾ ਜੀ ਜਦੋਂ ਅੰਤ ਸਮਾਂ ਸੀ ਬਾਪ ਦਾ, ਉਹਨੇ ਆ ਚਾਰ ਕੁ ਗੱਲਾਂ ਮੈਨੂੰ ਆਖੀਆਂ ਸੀ ਤੇ ਮੈਂ ਉਵੇਂ ਜਿਵੇਂ ਕੀਤਾ, ਮੈਨੂੰ ਨਹੀਂ ਪਤਾ ਮੈਂ ਗਲਤ ਕੀਤਾ ਜਾਂ ਸਹੀ ਕੀਤਾ, ਪਰ ਆਹ ਦਿਨ ਆ ਗਏ ਮੇਰੇ। ਉਹ ਸਿਆਣਾ ਸੀ, ਆਖਣ ਲੱਗਾ ਦੱਸ ਕੀ ਆਖਿਆ ਸੀ ਬਾਪ ਨੇ? ਕਹਿੰਦਾ ਉਹਨੇ ਆਖਿਆ ਸੀ ਵੀ ਪੁੱਤਰ ਛਾਵੇਂ ਤੁਰਨਾ, ਛਾਵੇਂ, ਨੇਰੇ ਨੇਰੇ ਤੁਰਨਾ।
ਦੂਸਰਾ ਕੀ ਆਖਿਆ ਸੀ? ਉਹਨੇ ਆਖਿਆ ਸੀ ਮਿੱਠਾ ਭੋਜਨ ਖਾਣਾ। ਫਿਰ ਉਹਨੇ ਆਖਿਆ ਸੀ ਜੇ ਕੋਈ ਆਵੇ ਉਹਨੂੰ ਦੇ ਦੇਣਾ, ਮੰਗਣਾ ਨਹੀਂ। ਫਿਰ ਆਖਿਆ ਸੀ ਚੌਥੇ ਪਹਿਰ ਮਸੀਤ ਪੁੱਟਣੀ। ਮੈਂ ਉਵੇਂ ਜਿਵੇਂ ਸਭ ਕੁਝ ਕੀਤਾ, ਮੈਂ ਛਾਵੇਂ ਛਾਵੇਂ ਤੁਰਨਾ ਸ਼ੁਰੂ ਕਰ ਦਿੱਤਾ, ਸ਼ਮਿਆਨੇ ਲਾ ਦਿੰਦਾ ਸੀ, ਜਿੱਧਰ ਜਾਂਦਾ ਸੀ, ਤੇ ਮਿੱਠਾ ਹੀ ਭੋਜਨ ਖਾਣਾ, ਦੂਜਾ ਭੋਜਨ ਨਹੀਂ ਸੀ ਖਾਂਦਾ। ਤੇ ਜਿਹੜਾ ਕੋਈ ਮੰਗਣ ਆਉਂਦਾ ਸੀ, ਮੈਂ ਜੋ ਮੰਗਦਾ ਸੀ, ਜਿੰਨੇ ਮੰਗਦਾ ਸੀ ਮੈਂ ਦੇ ਦਿੰਦਾ ਸੀ, ਮੰਗਣ ਨਹੀਂ ਗਿਆ। ਆਹ ਹਾਲਤ ਮੇਰੀ ਤਾਂ ਹੋਈ, ਮੈਂ ਜਾ ਕੇ ਮਸੀਤ ਪੁੱਟਣ ਲੱਗਿਆ ਤੇ ਉਹਨਾਂ ਨੇ ਕੁੱਟਿਆ। ਉਹ ਸੇਠ ਦਾ ਮਿੱਤਰ ਆਖਣ ਲੱਗਾ, ਉਹ ਪੁੱਤਰਾ, ਇਹ ਗੱਲਾਂ ਤਾਂ ਬੜੀਆਂ ਚੰਗੀਆਂ ਨੇ, ਪਰ ਤੈਨੂੰ ਸੋਝੀ ਨਹੀਂ ਸੀ, ਤੈਨੂੰ ਜੁਗਤੀ ਨਹੀਂ ਦੱਸ ਸਕਿਆ ਤੇਰਾ ਬਾਪ, ਗੱਲਾਂ ਤਾਂ ਬਹੁਤ ਵਧੀਆ ਸੀ। ਸੱਚ ਤਾਂ ਪਰ ਜਾਣੀਏ ਜੇ ਜੁਗਤ ਜਾਣੇ। ਪੁੱਤਰ, ਉਹਦਾ ਭਾਵ ਸੀ ਛਾਵੇਂ ਤੁਰਨ ਦਾ। ਉਹ ਸੇਠ ਸੀ, ਦੁਕਾਨਦਾਰੀ ਕਰਦਾ ਸੀ, ਉਹਦਾ ਮਤਲਬ ਸੀ ਛਾਵੇਂ ਤੁਰਨ ਦਾ, ਬਈ ਪੁੱਤਰ ਹਨੇਰੇ ਹਨੇਰੇ ਦੁਕਾਨ ਤੇ ਜਾਣਾ ਤੇ ਹਨੇਰੇ ਹੀ ਮੁੜਨਾ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਇਹ ਨਹੀਂ ਵੀ ਦਿਨ ਚੜ੍ਹੇ ਜਾ ਕੇ ਦੁਕਾਨ ਖੋਲ੍ਹਣੀ, ਨਹੀਂ, ਤੜਕੇ ਹੀ ਜਾ ਕੇ ਦੁਕਾਨ ਖੋਲ੍ਹ ਲੈਣੀ, ਜਦੋਂ ਹਨੇਰਾ ਹੋ ਗਿਆ ਤੇ ਉਦੋਂ ਬੰਦ ਕਰਕੇ ਆਉਣਾ। ਇਹ ਮਤਲਬ ਸੀ ਉਹਦਾ। ਹੁਣ ਇਹਦੇ ਵੀ ਸਮਝ ਪੈਂਦੀ ਹੈ ਵੀ ਇਹ ਤਾਂ ਗੱਲ ਠੀਕ ਸੀ ਵੀ ਮੈਂ ਤਾਂ ਸ਼ਮਿਆਨੇ ਹੀ ਲਾ ਦਿੱਤੇ ਸਾਰੇ ਪਾਸੇ ਵੀ ਛਾਵੇਂ ਤੁਰਨਾ, ਫਿਰ ਖਰਚ ਤਾਂ ਹੋਣੀ ਸੀ ਨਾ ਮਾਇਆ। ਕਹਿੰਦਾ ਮਿੱਠਾ ਭੋਜਨ ਦਾ ਭਾਵ ਸੀ ਜਦੋਂ ਭੁੱਖ ਲੱਗੀ ਹੋਵੇ ਨਾ, ਉਦੋਂ ਭੋਜਨ ਮਿੱਠਾ ਲੱਗਦਾ, ਮਿੱਠਾ। ਜਦੋਂ ਭੁੱਖ ਲੱਗੇ ਉਦੋਂ ਖਾਣਾ, ਐਵੇਂ ਨਹੀਂ ਖਾਈ ਜਾਣਾ। ਉਹਦਾ ਇਹ ਮਤਲਬ ਸੀ। ਕਹਿੰਦਾ ਤੀਸਰਾ ਸੀ ਉਹਦਾ ਜਿਹੜਾ ਉਹਨੇ ਆਖਿਆ ਸੀ ਦੇ ਕੇ ਮੰਗਣਾ ਨਹੀਂ, ਵੀ ਜਿਹਨੂੰ ਦੇਣਾ ਹੈ ਉਹਦੇ ਪਹਿਲਾਂ ਹੀ ਹੱਥ ਵਢਾ ਲੈਣੇ, ਕੁਝ ਨਾ ਕੁਝ ਲਿਖਾ ਲੈਣਾ, ਆਪੇ ਹੀ ਦੌੜਿਆ ਆਵੇ ਦੇਣ ਵਾਸਤੇ। ਆਖੋ ਸਤਨਾਮ ਮੰਗਣ ਨਹੀਂ ਜਾਣਾ ਉਹਦੇ ਕੋਲੋਂ, ਪਹਿਲਾਂ ਹੀ ਇੰਨਾ ਕੁਝ ਲਿਖਾ ਲਓ ਕਿ ਆਪੇ ਹੀ ਦੇਣ ਆਵੇ।
ਸ੍ਰੀ ਵਾਹਿਗੁਰੂ।
ਇਹ ਭਾਵ ਸੀ ਉਹਦਾ। ਇਹ ਨਹੀਂ ਵੀ ਦੇਈ ਜਾਓ, ਇੱਥੇ ਦੇ ਕੇ ਕਿਹੜਾ ਮੁੜ ਕੇ ਦੇਣ ਆਉਂਦਾ ਕੋਈ। ਪੈਸਾ ਹੈ ਹੀ ਇਹੋ ਜਿਹੀ ਚੀਜ਼। ਜੇ ਕਿਸੇ ਨਾਲ ਬੋਲ ਬਾਲਾ ਬੰਦ ਕਰਨਾ ਹੋਵੇ ਨਾ ਅੱਜ ਦੇ ਜ਼ਮਾਨੇ 'ਚ, ਉਹਨੂੰ ਪੈਸਾ ਦੇ ਦਿਓ, ਬੋਲ ਬਾਣੀ ਬੰਦ ਬਸ। ਕਹਿੰਦੇ ਜੇ ਮਿੱਤਰਤਾ ਰੱਖਣੀ ਹੈ ਤੇ ਪੈਸੇ ਦਾ ਨਾਂ ਨਾ ਲਈ, ਜੇ ਪੈਸੇ ਮੰਗੇਗਾ ਕੋਈ ਰਿਸ਼ਤੇਦਾਰੀ ਨਹੀਂ ਸਾਡੀ।
ਕਹਿੰਦਾ ਚੌਥੇ ਪਹਿਰ ਮਸੀਤ ਪੁੱਟਣੀ, ਕਹਿੰਦਾ ਉੱਠ। ਉਹਨੂੰ ਆਸਰੇ ਨਾਲ ਉਠਾਇਆ, ਨਾਲ ਲੈ ਕੇ ਤੁਰ ਪਿਆ। ਚੌਥੇ ਪਹਿਰ ਦਾ ਪਰਛਾਵਾਂ ਮਸੀਤ ਦਾ ਇਹਦੇ ਵਿਹੜੇ ਵਿੱਚ ਪੈਂਦਾ ਸੀ। ਕਹਿੰਦਾ ਇੱਥੋਂ ਹੁਣ ਪੁੱਟ, ਧਰਤੀ ਪੁਟਾ। ਕਿਸੇ ਨੂੰ ਕਹਿ ਕੇ ਬੁਲਾਇਆ, ਜਦੋਂ ਧਰਤੀ ਪੁੱਟੀ ਤੇ ਉੱਥੋਂ ਖਜ਼ਾਨਾ ਨਿਕਲਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਹਿੰਦਾ ਮਸੀਤ ਪੁੱਟਣ ਨਹੀਂ ਸੀ ਜਾਣਾ, ਚੌਥੇ ਪਹਿਰ ਦਾ ਪਰਛਾਵਾਂ ਢਲਦਾ ਸੀ ਤੇਰੇ ਵਿਹੜੇ 'ਚ, ਉੱਥੋਂ ਪੁੱਟਣਾ ਸੀ। ਉਹਦਾ ਦੱਬਿਆ ਹੋਇਆ ਸੀ ਖਜ਼ਾਨਾ ਸੇਠ ਦਾ, ਉਹ ਨਿਕਲਿਆ। ਉਹਦੇ ਦਿਨ ਫਿਰ ਫਿਰ ਗਏ। ਇਸੇ ਹੀ ਤਰ੍ਹਾਂ ਆਪਾਂ ਨੂੰ ਜੁਗਤੀ ਕਈ ਵਾਰੀ ਨਹੀਂ ਪਤਾ ਲੱਗਦਾ। ਸੱਚ ਤਾਂ ਪਰ ਜਾਣੀਏ ਜੇ ਜੁਗਤ ਜਾਣੇ ਨਹੀਂ। ਜੁਗਤੀ ਕਿੱਥੋਂ ਪਤਾ ਲੱਗਦੀ ਹੈ ਵੀ ਨਾਮ ਕਿਵੇਂ ਜਪਣਾ, ਕਿਵੇਂ ਸ਼ੁਕਰਾਨਾ ਕਰਨਾ ਗੁਰੂ ਦਾ। ਉਹਦੇ ਵਾਸਤੇ ਵੀ ਫਿਰ ਸਿਆਣਾ ਮਾਸਟਰ ਲੱਭਣਾ ਪੈਂਦਾ। ਜਿਵੇਂ ਵਿੱਦਿਆ ਪੜ੍ਹਨ ਵਾਸਤੇ ਮਾਸਟਰ ਦੀ ਲੋੜ ਪੈਂਦੀ ਹੈ, ਇਸੇ ਤਰ੍ਹਾਂ ਇਸ ਵਿੱਦਿਆ ਨੂੰ ਪੜ੍ਹਨ ਵਾਸਤੇ ਮਹਾਂਪੁਰਸ਼ਾਂ ਦੀ, ਸਾਧੂ ਮਹਾਤਮਾ ਦੀ ਲੋੜ ਪੈਂਦੀ ਹੈ। ਉਹ ਜੁਗਤੀ ਦੱਸ ਦਿੰਦੇ ਨੇ ਵੀ ਨਾਮ ਕਿਵੇਂ ਜਪਣਾ, ਕਿਵੇਂ ਅੰਮ੍ਰਿਤ ਵੇਲੇ ਉੱਠਣਾ। ਤੇ ਜਿਹੜਾ ਕੋਈ ਲੜ ਬੰਨ੍ਹ ਲੈਂਦਾ ਉਹ ਫਿਰ ਕੀ ਹੁੰਦਾ? ਦੇਹ ਦੇ ਦਾਤ ਕਰੇ ਦਾਤਾਰ। ਉਹ ਦਾਤਾਂ ਦੇ ਦੇ ਕੇ ਦਾਤੇ ਬਣਾ ਦਿੰਦਾ। ਤੇ ਜਿਨ੍ਹਾਂ ਨੇ ਕਰਮਾਂ ਨੂੰ ਕੋਸੀ ਜਾਣਾ ਵੀ ਮੇਰੇ ਕਰਮਾਂ 'ਚ ਹੀ ਕੁਝ ਨਹੀਂ, ਮੇਰੇ ਕਰਮਾਂ 'ਚ ਹੀ ਕੁਝ ਨਹੀਂ, ਢਹਿੰਦੀ ਕਲਾ ਵਿੱਚ ਜਾਣਾ, ਉਹ ਢਹਿੰਦਾ ਹੀ ਰਹਿ ਜਾਂਦਾ। ਜੇ ਦੁੱਖ ਨਾ ਵੀ ਹੋਵੇ ਨਾ ਤਾਂ ਵੀ ਆਖੀ ਜਾਣਾ ਨਹੀਂ ਮੇਰਾ ਤਾਂ ਨਾ ਸਰਦਾ ਹੀ ਨਹੀਂ, ਬਹੁਤ ਔਖੇ ਦਿਨ। ਉਹ ਰੱਬ ਔਖੇ ਹੀ ਕਰ ਦਿੰਦਾ ਫਿਰ। ਚੜ੍ਹਦੀ ਕਲਾ ਵਿੱਚ ਰਹੀਏ ਵੀ ਸੱਚੇ ਪਾਤਸ਼ਾਹ ਤੇਰਾ ਸ਼ੁਕਰ ਹੈ, ਸਭ ਕੁਝ ਦਿੱਤਾ ਹੋਇਆ ਜੀ, ਸਭ ਕੁਝ। ਜੇ ਚੰਗੇ ਭਲੇ ਨੂੰ ਬਿਮਾਰ ਕਰਨਾ ਹੋਵੇ, ਉਹਨੂੰ ਦੂਰੋਂ ਹੀ ਆਖਣ ਲੱਗ ਜਾਓ ਤੇਰੀ ਤਾਂ ਸਿਹਤ ਕਮਜ਼ੋਰ ਹੈ, ਤੂੰ ਤਾਂ ਮਾੜਾ ਹੋ ਗਿਆ, ਉਹ ਵਿਚਾਰਾ ਢਹਿੰਦੀ ਕਲਾ ਚੱਲ ਜਾਂਦਾ। ਤੇ ਬਿਮਾਰ ਨੂੰ ਕਹਿ ਦਿਓ ਤੁਸੀਂ ਤੂੰ ਤਾਂ ਅੱਗੇ ਨਾਲੋਂ ਵਧੀਆ ਹੈ, 9 ਵਾਰ ਹੋ ਗਿਆ, ਸਿਹਤ ਚੰਗੀ ਹੈ, ਉਹ ਉੱਠ ਕੇ ਖੜੋ ਜਾਂਦਾ ਇੰਨੇ ਹੌਸਲੇ ਨਾਲ। ਐਵੇਂ ਗੁਰੂ ਦੀਆਂ ਦਾਤਾਂ ਲੈ ਕੇ ਚੜ੍ਹਦੀ ਕਲਾ ਵਿੱਚ ਰਹਿਣਾ। ਸੱਚੇ ਪਾਤਸ਼ਾਹ ਜੋ ਕੁਝ ਦਿੱਤਾ ਹੈ ਤੇਰਾ ਸ਼ੁਕਰ ਹੈ, ਤੇਰਾ ਸ਼ੁਕਰ, ਨਾ ਸ਼ੁਕਰੇ ਨਹੀਂ ਹੋਣਾ। ਪਾਤਸ਼ਾਹ ਨੇ ਰਹਿਮਤ ਕੀਤੀ, ਬਖਸ਼ਿਸ਼ ਕੀਤੀ ਹੈ। 3 ਦਿਨ ਗੁਰੂ ਪਾਤਸ਼ਾਹ ਦੇ ਆਪਾਂ ਦਰਸ਼ਨ ਕੀਤੇ ਨੇ, ਸਮਾਗਮ ਹੋਏ ਨੇ। ਪਾਤਸ਼ਾਹ ਰਹਿਮਤ ਕਰਨ, ਬਖਸ਼ਿਸ਼ ਕਰਨ, ਆਪਣੀ ਸਾਰਿਆਂ ਦੀ ਇਵੇਂ ਜਿਵੇਂ ਬਣ ਆਵੇ। ਅਗਲਾ ਜੋ ਸਮਾਗਮ ਹੈ ਮਾਰਚ ਦੇ ਮਹੀਨੇ ਦਾ, ਪਹਿਲਾਂ ਮਹਾਂਪੁਰਸ਼ਾਂ ਦੀ ਬਰਸੀ ਆਵੇਗੀ।
ਸਮੂਹ ਸਾਧ ਸੰਗਤ ਨੇ ਇਵੇਂ ਜਿਵੇਂ ਪਹੁੰਚ ਕੇ ਮਹਾਂਪੁਰਸ਼ਾਂ ਦੀ ਬਰਸੀ ਵਿੱਚ ਹਾਜ਼ਰੀ ਲਵਾਉਣੀ ਹੈ। 5, 6, 7 ਮਾਰਚ ਦੀ ਬਰਸੀ ਹੋਵੇਗੀ। ਜਿਹੜਾ ਮੰਥਲੀ ਸਮਾਗਮ ਹੈ 15, 16, 17 ਮਾਰਚ ਦਾ ਹੋਵੇਗਾ। ਇਸੇ ਤਰ੍ਹਾਂ ਪਹੁੰਚ ਕੇ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਲੈਣੀਆਂ ਨੇ। ਭੁੱਲ ਚੁੱਕ ਦੀ ਖਿਮਾ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਵੇਗੀ। ਉਸ ਤੋਂ ਉਪਰੰਤ ਗੁਰੂ ਕਾ ਲੰਗਰ ਤਿਆਰ ਹੈ, ਸਾਰੀ ਸੰਗਤ ਨੇ ਛਕ ਕੇ ਜਾਣਾ। ਜਿਤਨੇ ਕਰਮ ਚਰਨ ਰੱਖੇ ਨੇ, ਜੀਓ ਆਇਆਂ ਨੂੰ, ਸਿਰ ਮੱਥੇ ਪ੍ਰਵਾਨ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।